ਮਿੱਤਰੋ, ਰੱਬ ਦੇ ਰੰਗ ਵੇਖੋ ਤੁਸੀਂ। ਅਕਸਰ ਹੀ ਤੁਸੀਂ ਉੱਡਣ ਵਾਲਾ ਜਹਾਜ਼ ਦੇਖਿਆ ਹੋਣਾ, ਉਹ ਕਿਵੇਂ ਜਨਮ ਲੈਂਦਾ, ਆਜੋ ਤੁਹਾਨੂੰ ਦਿਖਾ ਦਿੰਦਾ। ਇਹ ਜਹਾਜ਼ ਕਿਸੇ ਹੋਰ ਜੀਵ ਦੇ ਵਿੱਚੋਂ ਜਨਮ ਲੈਂਦਾ ਜੀ। ਆਹ ਵੇਖੋ ਤੁਸੀਂ, ਵਾਹਿਗੁਰੂ ਨੇ ਕੀ ਕੁਝ ਬਣਾਤਾ ਤੇ ਕਿਵੇਂ ਵੇਖ ਲੈ ਕਿੰਨਾ ਔਖਾ ਹੋ ਕੇ ਇੱਕ ਜੀਵ ਮਰ ਕੇ ਕਿਸੇ ਹੋਰ ਜੀਵ ਨੂੰ ਜਨਮ ਦਿੰਦਾ। ਦੇਖੋ, ਇਹ ਜੀਵ ਪਹਿਲਾਂ ਕੁਝ ਹੋਰ ਸੀ ਤੇ ਇਹਦੇ ਵਿੱਚੋਂ ਆਹ ਜਹਾਜ਼ ਜਨਮ ਲੈਂਦਾ ਜੀ। ਤੁਸੀਂ ਦੇਖੀ ਜਾਓ, ਰੱਬ ਦੇ ਰੰਗ ਵੇਖੋ ਤੁਸੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਇਸ ਦੁਨੀਆ ਤੇ ਕੀ ਕੀ ਹੋ ਰਿਹਾ ਤੇ ਕੀ ਕੀ ਹੁੰਦਾ ਯਾਰ। ਹਰ ਇੱਕ ਬੰਦਾ ਦੁਖੀ ਜ਼ਰੂਰ ਆ, ਹਰ ਇੱਕ ਬੰਦਾ ਪੀੜਾਂ ਦੇ ਵਿੱਚ ਜ਼ਰੂਰ ਆ ਤੇ ਜੀਵ ਜੰਤੂ ਵੀ ਪੀੜਾ ਦੇ ਵਿੱਚ ਰਹਿੰਦੇ ਆ। ਰੱਬ ਨੇ ਇਹੋ ਜਿਹਾ ਮਾਹੌਲ ਹੀ ਇਹੋ ਜਿਹਾ ਬਣਾਇਆ ਹੋਇਆ ਹਰ ਇੱਕ ਜੀਵ ਜੰਤੂ ਵਾਸਤੇ। ਆਹ ਦੇਖਿਆ ਜੀ ਤੁਸੀਂ, ਹੁਣੇ ਇਹ ਜਹਾਜ਼ ਬਣ ਕੇ ਉੱਡ ਜੂਗਾ ਤੇ ਉਸ ਜੀਵ ਨੂੰ ਮਰਿਆ ਛੱਡ ਜੂਗਾ। ਦੇਖੋ ਤੁਸੀਂ, ਇਹ ਨੇ ਰੱਬ ਦੇ ਰੰਗ। ਅਕਸਰ ਹੀ ਤੁਸੀਂ ਸੁੰਡੀ ਪਈ ਦੇਖੀ ਹੋਣੀ ਹੈ ਨਾ, ਭਮੱਕੜ ਤੋਂ ਸੁੰਡੀ ਬਣਦੀ। ਉਵੇਂ ਹੀ ਇਹ ਜਿਹੜਾ ਜਹਾਜ਼ ਹੈ ਨਾ, ਜਿਹੜਾ ਜਹਾਜ਼ ਖੇਤਾਂ 'ਚ ਉੱਡਦਾ ਵੇਖਿਆ, ਇਹ ਜਨਮ ਕਿਸੇ ਨੂੰ ਮਾਰ ਕੇ ਲੈਂਦਾ ਜੀ। ਵੇਖੋ ਤੁਸੀਂ, ਵੀਡੀਓ ਸ਼ੇਅਰ ਕਰ ਦਿਓ ਜੀ।